ਮੁਰਦਾਬਾਦ। ਮਨੀ ਵੜਿੰਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਲੋਕਾਂ ਨੂੰ ਇਨਸਾਫ ਦਿਵਾਉਣ ਵਾਲੇ ਕਾਲੇ ਕੋਟ ਪਾ ਕੇ ਖੁਦ ਉਤਰੇ ਸੜਕਾਂ ਤੇ। ਇੱਕੀ ਦਸੰਬਰ ਨੂੰ ਅਮਲੋਹ ਵਿੱਚ ਹੋਈਆਂ ਨਗਰ ਨਿਗਮ ਚੋਣਾਂ ਦੌਰਾਨ ਇੱਕ ਵਕੀਲ ਨਾਲ ਹੋਈ ਧੱਕਾ ਮੁੱਕੀ ਦੇ ਸਬੰਧ ਕਾਰਵਾਈ ਨਾ ਹੋਣ ਤੇ ਅੱਜ ਬਾਰ ਐਸੋਸੀਏਸ਼ਨ ਖੰਨਾ ਸਮਰਾਲਾ ਦੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵੱਲੋਂ ਐਸਐਸਪੀ ਦਫ਼ਤਰ ਫਤਿਹਗੜ੍ਹ ਸਾਹਿਬ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ।
ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਮਿਊਨਿਸਪਲ ਕਮੇਟੀ ਦੀਆਂ ਜਿਹੜੀਆਂ ਇਲੈਕਸ਼ਨਾਂ ਸੀ, ਉਹਨਾਂ ਦੇ ਵਿੱਚ ਇੱਕ ਸਾਡੇ ਐਡਵੋਕੇਟ ਮਿਸਟਰ ਹਸਨ ਸਿੰਘ ਜਿਹੜੇ ਹੈਗੇ ਆ, ਉਹਨਾਂ ਦੀ ਭਰਜਾਈ ਜਿਹੜੀ ਹੈਗੀ ਆ ਕੰਟੈਸਟ ਕਰ ਰਹੀ ਸੀ ਔਰ ਵਾਰਡ ਦੇ ਵਿੱਚ ਜਾ ਕੇ, ਪੋਲਿੰਗ ਬੂਥ ਦੇ ਵਿੱਚ ਜਾ ਕੇ ਅੰਦਰ ਉਹ ਜਿਹੜੇ ਹੈਗੇ ਆ ਵਕੀਲ ਸਾਹਿਬ ਆਪਣੀ ਭਰਜਾਈ ਲਈ ਜਿਹੜਾ ਹੈਗਾ ਏਜੰਟ ਸੀ, ਉਹਨੂੰ ਉਹਨਾਂ ਨੂੰ ਅੰਦਰ ਵੜ ਕੇ ਜਿਹੜਾ ਹੈਗਾ ਕੁੱਟਿਆ, ਮਾਰਿਆ ਔਰ ਉਹ ਵਿਧਾਇਕ ਵਿਧਾਇਕ ਦੇ ਭਰਾ ਵੱਲੋਂ ਕੁੱਟਮਾਰ ਕੀਤੀ ਗਈ ਔਰ ਉਸ ਦੇ ਸਿਰ ਦੇ ਵਿੱਚ ਰਿਵਾਲਵਰ ਪੁੱਠਾ ਕਰਕੇ ਮਾਰਿਆ ਗਿਆ, ਜਿਹਦੇ ਨਾਲ ਉਹ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋਇਆ ਔਰ ਉਸ ਦੀ ਕੋਈ ਅੱਜ ਤੱਕ ਐਫ ਆਈ ਆਰ ਦਰਜ ਨਹੀਂ ਕੀਤੀ ਗਈ। ਔਰ ਸਾਰੇ ਅਖਬਾਰਾਂ ਦੇ ਵਿੱਚ, ਸਾਰੇ ਚੈਨਲਾਂ ਦੇ ਉੱਤੇ ਇਹ ਜਿਹੜੀ ਖਬਰ ਹੈ ਇਹ ਨਸ਼ਰ ਹੋ ਚੁੱਕੀ ਹੈ, ਚੱਲ ਚੁੱਕੀ ਹੈ। ਉਸ ਤੋਂ ਬਾਅਦ ਵੀ ਪ੍ਰਸ਼ਾਸਨ ਇਹ ਕਹਿ ਰਿਹਾ ਕਿ ਸਾਨੂੰ ਇਸ ਬਾਰੇ ਪਤਾ ਨਹੀਂ ਸੀ, ਕਿਉਂਕਿ ਸਿੰਘ ਸਭਾ ਦਾ ਮੇਲਾ ਸੀ, ਇਸ ਕਰਕੇ ਸਾਡੇ ਕੋਲ ਇਹ ਨੋਟਿਸ ਦੇ ਵਿੱਚ ਨਹੀਂ ਆਈ। ਪਰ ਅਸੀਂ ਜਦੋਂ ਦਰਖਾਸਤ ਦਿੱਤੀ, ਦਰਖਾਸਤ ਦੇਣ ਤੋਂ ਬਾਅਦ ਉਸ ਵਕੀਲ ਸਾਹਿਬ ਦੀ ਜਿਹੜੀ ਹੈਗੀ ਆ ਸਟੇਟਮੈਂਟ ਤਾਂ ਰਿਕਾਰਡ ਕਰ ਲਈ, ਪਰ ਹਾਲੇ ਤੱਕ ਐਫ ਆਈ ਆਰ ਦਰਜ ਨਹੀਂ ਕੀਤੀ ਗਈ। ਅੱਜ ਫਤਿਹਗੜ੍ਹ ਸਾਹਿਬ, ਖੰਨਾ, ਸਮਰਾਲਾ ਔਰ ਅਮਲੋਹ ਦੇ ਵਕੀਲਾਂ ਨੇ ਅੱਜ ਇੱਥੇ ਐਸਐਸਪੀ ਦਫ਼ਤਰ ਦੇ ਅੱਗੇ ਧਰਨਾ ਦਿੱਤਾ ਔਰ ਇਹ ਧਰਨਾ ਜਿਹੜਾ ਹੈਗਾ ਇਸੇ ਲਈ ਦਿੱਤਾ ਕਿ ਜਾਗੋ ਪ੍ਰਸ਼ਾਸਨ ਜਾਗੋ, ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਸਾਰੇ ਪੰਜਾਬ ਦੇ ਜਿਹੜੇ ਪ੍ਰਧਾਨ ਸੈਕਟਰੀ ਹੈਗੇ ਆ, ਉਹਨਾਂ ਨੂੰ ਇੱਥੇ ਬੁਲਾ ਕੇ ਅਗਲੀ ਕਾਰਵਾਈ ਕੀਤੀ ਜਾਏ।
ਸਾਬਕਾ ਪ੍ਰਧਾਨ ਬਾਰ ਐਸੋਸੀਏਸ਼ਨ ਸਮਰਾਲਾ। ਅੱਜ ਅਸੀਂ ਬਾਰ ਐਸੋਸੀਏਸ਼ਨ ਸਮਰਾਲਾ, ਖੰਨਾ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਬਾਰ ਐਸੋਸੀਏਸ਼ਨ ਦੇ ਸਹਿਯੋਗ ਨਾਲ ਐਸਐਸਪੀ ਫਤਿਹਗੜ੍ਹ ਸਾਹਿਬ ਦੇ ਦਫ਼ਤਰ ਅੱਗੇ ਧਰਨਾ ਲਾਇਆ। ਪਹਿਲਾਂ ਵੀ ਤੁਹਾਨੂੰ ਇੱਕ ਦਿਨ ਅਸੀਂ ਬਰੀਫ ਕੀਤਾ ਸੀ ਕਿ ਸਾਡੇ ਇੱਕ ਵਕੀਲ ਨੇ ਸ਼੍ਰੀ ਹਸਨ ਸਿੰਘ ਐਡਵੋਕੇਟ, ਮਿਊਨਿਸਪਲ ਕਮੇਟੀ ਦੀਆਂ ਜਿਹੜੀਆਂ ਅਮਲੋਹ ਦੀਆਂ ਇਲੈਕਸ਼ਨ ਸੀ ਇੱਕੀ ਤਰੀਕ ਨੂੰ, ਉਹਨਾਂ ਦੇ ਨਾਲ ਇੱਕ ਵਿਧਾਇਕ ਦੇ ਜਿਹੜੇ ਭਰਾ ਨੇ, ਉਹਨੇ ਜਿਹੜਾ ਹੈ ਉਹਨਾਂ ਨੂੰ ਉੱਥੇ ਆਪਦੇ ਸਾਥੀਆਂ ਨਾਲ ਕੁੱਟਮਾਰ ਕੀਤੀ, ਉਹਨਾਂ ਨੂੰ ਸੱਟਾਂ ਮਾਰੀਆਂ ਤੇ ਉਹਨਾਂ ਨੂੰ ਜਿਹੜੀਆਂ ਹੈਗੀਆਂ ਨੇ ਜਾਤੀ ਸੂਚਕ ਸ਼ਬਦ ਵੀ ਬੋਲੇ। ਉਹ ਸਾਰੀ ਘਟਨਾ ਇੱਕੀ ਤਰੀਕ ਦੀ ਹੋਈ ਹੋਈ ਹੈ। ਇੱਕੀ ਤਰੀਕ ਤੋਂ ਲੈ ਕੇ ਅੱਜ ਤੱਕ ਕਿਸੇ ਕਿਸਮ ਦਾ ਕੋਈ ਵੀ ਐਕਸ਼ਨ ਪੁਲਿਸ ਵੱਲੋਂ ਜਿਹੜਾ ਹੈ ਉਹਨਾਂ ਦੋਸ਼ੀਆਂ ਦੇ ਖਿਲਾਫ ਨਹੀਂ ਕੀਤਾ ਗਿਆ। ਦੋ ਤਰੀਕ ਨੂੰ ਅਸੀਂ ਐਸਐਸਪੀ ਨੂੰ ਮਿਲੇ, ਉਹਨੇ ਸਾਨੂੰ ਭਰੋਸਾ ਦਵਾਇਆ ਸੀ ਕਿ ਮਤਲਬ ਜਿਹੜਾ ਹੈਗਾ ਬਹੁਤ ਜਲਦ ਕਾਰਵਾਈ ਕਰਾਂਗੇ। ਅੱਜ ਦੇਖ ਲਓ, ਅੱਜ ਤੁਹਾਡੇ ਸਾਹਮਣੇ ਨੌਂ ਤਰੀਕ ਹੋ ਗਈ ਹੈ। ਦੋ ਤਰੀਕ ਤੋਂ ਹੁਣ ਤੱਕ, ਤਿੰਨ ਤਰੀਕ ਨੂੰ ਸਾਡੇ ਕਹਿਣ ਤੋਂ ਬਾਅਦ ਇੱਕ ਬਿਆਨ ਲਿਖਿਆ ਸਿਰਫ, ਜਿਹੜਾ ਵਿਚਾਰਾ ਵਿਕਟਮ ਹੈ ਉਹਦਾ, ਹੋਰ ਉਸ ਤੋਂ ਇਲਾਵਾ ਕੁਝ ਨਹੀਂ ਕੀਤਾ। ਤੇ ਅੱਜ ਸਾਡਾ ਜਿਹੜਾ ਸਬਰ ਦਾ ਬੰਨ ਉਹ ਭਰ ਚੁੱਕਿਆ। ਅੱਜ ਅਸੀਂ ਇੱਥੇ ਬੈਠ ਕੇ ਧਰਨਾ ਦੇ ਰਹੇ ਹਾਂ। ਜੇ ਅੱਜ ਵੀ ਕੋਈ ਕਾਰਵਾਈ ਨਾ ਹੋਈ ਤਾਂ ਇਸ ਸੰਘਰਸ਼ ਨੂੰ ਜਿਹੜਾ ਹੈਗਾ ਹੋਰ ਤਿੱਖਾ ਕਰਾਂਗੇ। ਪੂਰੇ ਪੰਜਾਬ ਲੈਵਲ ਦਾ ਸੰਘਰਸ਼ ਜਿਹੜਾ ਹੈ ਬਣਾਵਾਂਗੇ। ਪੂਰੇ ਪੰਜਾਬ ਦੀਆਂ ਜਿਹੜੀਆਂ ਸਾਡੀਆਂ ਜਥੇਬੰਦੀਆਂ ਨੇ, ਉਹ ਇੱਥੇ ਆ ਕੇ ਐਸਐਸਪੀ ਦਫ਼ਤਰ ਦਾ ਜਿਹੜਾ ਹੈ ਇੱਥੇ ਧਰਨੇ ਤੇ ਬੈਠਣਗੇ।